ਕੱਲ ਥਾਣਾ ਕੈਂਟੋਨਮੈਂਟ ਦੇ ਵਿੱਚ ਇੱਕ ਲੇਡੀ ਦਾ ਮਰਡਰ ਹੋਇਆ ਸੀ ਉਸ ਮਰਡਰ ਦੀ ਇਨਵੈਸਟੀਗੇਸ਼ਨ ਸਾਡੇ ਡੀਐਸਪੀ ਸ਼ਰਟਾ ਐਸਐਚਓ ਕੰਟੋਨਮੈਂਟ ਏਡੀਸੀ ਵੀ ਉਹ ਮਨੂ ਜੀ ਤੇ ਸੀਆਈਏ ਤੇ ਹੋਰ ਸਾਰਿਆਂ ਨੇ ਰਲ ਕੇ ਉਹ 9:30 10 ਵਜੇ ਦੀ ਵਾਰਦਾਤ ਸੀ ਤੇ ਪੁਲਿਸ ਨੇ ਉਹਨੂੰ 24 ਘੰਟਿਆਂ ਦੇ ਵਿੱਚ ਵਿੱਚ ਉਹਨੂੰ ਟ੍ਰੇਸ ਕਰ ਲਿਆ ਇਹ ਬਲਾਈਂਡ ਮਰਡਰ ਸੀ ਪੁਲਿਸ ਨੇ ਆਪਣੇ ਟੈਕਨੀਕਲ ਸਾਧਨਾ ਰਹੀ ਬਾਕੀ ਹੋਰ ਇਨਵੈਸਟੀਗੇਸ਼ਨ ਰਿਸੋਰਸ ਜਰਾਹੀ ਇਹ ਕਰਕੇ ਅੱਜ ਇਸ ਵਿਅਕਤੀ ਨੂੰ ਹਿਆਰਪੁਰ ਤੋਂ ਗ੍ਰਿਫਤਾਰ ਕੀਤਾ ਇਹ ਵਿਅਕਤੀ ਉਸ ਲੇਡੀ ਦੇ ਘਰ ਜਿਹਦਾ ਮਰਡਰ ਹੋਇਆ ਸੈਨੇਟਰੀ ਦਾ ਕੰਮ ਕਰਦਾ ਸੀ ਤੇ ਉਹਦੇ ਘਰ ਆਮ ਆਉਣ ਜਾਣ ਸੀ ਹੁਣ ਉਸ ਤੋਂ ਬਾਅਦ ਇਸ ਵਿਅਕਤੀ ਦੇ ਖਿਲਾਫ ਇੱਕ ਮੁਕਦਮਾ ਦਰਸੀ ਜਿਹਦੇ ਵਿੱਚ ਇਹ ਕਪੂਰਥਲਾ ਜੇਲ੍ਹ ਦੇ ਵਿੱਚ ਬੰਦ ਸੀ ਉਹ ਚੋਰੀ ਦਾ ਮੁਕਦਮਾ ਸੀ 5 ਅਗਸਤ ਨੂੰ ਉੱਥੋਂ ਬੇਲ ਆਊਟ ਹੋ ਕੇ ਆਇਆ ਸੀ ਉਸ ਬੇਲ ਆਊਟ ਆਉਣ ਤੋਂ ਬਾਅਦ ਇਨੇ ਕੱਲ ਉਸ ਤਾਕ ਦੇ ਵਿੱਚ ਵੀ ਜਦੋਂ ਉਹਦਾ ਹਸਬੰਡ ਤੇ ਉਹਦੀ ਬੇਟੀ ਆ ਉਹਨੂੰ ਬਾਹਰ ਜਾਣਗੇ ਉਹਦੇ ਘਰੇ ਇਹਨੇ ਐਂਟਰ ਕੀਤਾ ਕਿਉਂਕਿ ਉਹ ਪਹਿਲਾਂ ਹੀ ਇਹਨੂੰ ਜਾਣਦੀ ਸੀ ਉਹਨੇ ਇਹਦਾ ਦਰਵਾਜ਼ਾ ਖੋਲ ਦਿੱਤਾ ਤੇ ਉੱਥੇ ਕਿਸੇ ਗੱਲ ਤੋਂ ਇਹਨਾਂ ਦਾ ਆਪਸੀ ਟਕਰਾਅ ਹੋਇਆ ਉਸ ਤਕਰਾਅ ਦੇ ਵਿੱਚ ਇਹਨੇ ਕਿਚਨ ਦੇ ਵਿੱਚੋਂ ਚਾਕੂ ਚੱਕ ਕੇ ਉਸ ਔਰਤ ਦੇ ਜਿਹੜੇ ਗਲ ਤੇ वार ਕਰਕੇ ਉਹਦਾ ਮਰਡਰ ਕਰਤਾ ਸਾਡੀ ਪੁਲਿਸ ਟੀਮ ਨੇ ਦਿਨ ਰਾਤ ਇੱਕ ਕਰਕੇ 24 ਆਵਰਸ ਦੇ ਵਿੱਚ ਵਿੱਚ ਇਸ ਬਲਾਈਂਡ ਮਰਡਰ ਨੂੰ ਸੁਲਝਾ ਕੇ ਤੇ ਹਸ਼ਿਆਰਪੁਰ ਤੋਂ ਜਾ ਕੇ ਅਰਲੀ ਮਾਰਨਿੰਗ ਹਾਊਸ ਕਿਉਂ ਉਸ ਨੂੰ ਰੈਸਟ ਕਰ ਲਿਆ ਇਹਦੀ ਜਿਹੜੀ ਫਰਦਰ ਡਿਟੇਲਸ ਆ ਉਹ ਇਨਵੈਸਟੀਗੇਸ਼ਨ ਜਾਰੀ ਆ ਤੇ ਉਹ ਅਸੀਂ ਤੁਹਾਡੇ ਨਾਲ ਜੇ ਲੋਡ ਹੋ ਬਾਅਦ ਸ਼ੇਅਰ ਕਰ ਸਕਦੇ ਆ ਇਹ ਕਾਰਨ ਕਿ ਉਹ ਮਰਡਰ ਕਰਨੀ ਗਿਆ ਸੀ ਜਾਂ ਕੋਈ ਹੋਰ ਮਨਸਾ ਸੀ ਇਹ ਵਾਕਫਗਾਰ ਸੀ ਵਾਕਫਗਾਰ ਹੋਣ ਕਰਕੇ ਹੋ ਸਕਦਾ ਇਹ ਮੋਟਿਵ ਆ ਜਿਹੜਾ ਅਸੀਂ ਇਟ ਇਟ ਟੂ ਬੀ ਕਲੀਅਰਡ ਇਹ ਕਨਫਰਮ ਨਹੀਂ ਹੋ ਸਕਦਾ ਇਹਨੇ ਉਸ ਤੇ ਕਿਸੇ ਮਾੜੀ ਨਿਗਾ ਨਾਲ ਕੋਈ ਅਟੈਂਪਟ ਕੀਤਾ ਹੋਵੇ ਜਾਂ ਉਹਨੇ ਰਜਿਸਟਰ ਕੀਤਾ ਹੋਵੇ ਜਾਂ ਕੋ ਹੋਰ ਕਾਰਨਾ ਇਹ ਸਾਰੀਆਂ ਚੀਜ਼ ਅਸੀਂ ਵੈਰੀਫਾਈ ਕਰ ਰਹੇ ਆ ਆਫਟਰ ਕੰਪਲੀਟ ਇਨਵੈਸਟੀਗੇਸ਼ਨ ਹੀ ਇਹਦਾ ਜਿਹੜਾ ਪ੍ਰੋਪਰ ਮੋਟਿਵ ਆ ਜਿਹੜਾ ਕੀ ਮੋਟਿਵ ਸੀਗਾ ਪਰ ਇਸ ਬੰਦੇ ਦਾ ਕਿਰਦਾਰ ਆ ਜਿਹੜਾ ਇਹ ਤਿੰਨ ਚਾਰ ਲੇਡੀਜ਼ ਨਾਲ ਲਿਵਨ ਰਿਲੇਸ਼ਨ ਦੇ ਵਿੱਚ ਆ ਕੋਈ ਚੰਡੀਗੜ੍ਹ ਆ ਕੋਈ ਇੱਥੇ ਆ ਸੋ ਇਹਦਾ ਜਿਹੜਾ ਕੈਰੈਕਟਰ ਹੈਗਾ ਜਿਹੜਾ ਉਹ ਵੂਮਨਾਈਜ਼ਡ ਟਾਈਪ ਵਾਲਾ ਹੈਗਾ ਇਹਨੇ ਹੁਣ ਇਹ ਮਰਡਰ ਕੇਸ ਮਕਸਦ ਨਾਲ ਕੀਤਾ ਇਹ ਐਗਜ਼ੈਕਟ ਇਨਵੈਸਟੀਗੇਸ਼ਨ ਜਦੋਂ ਕਲੀਅਰ ਹੋਵੇਗੀ ਉਦੋਂ ਬਾਅਦ ਅਸੀਂ ਤੁਹਾਨੂੰ ਕੰਕ੍ਰੀਟ ਡਿਟੇਲ ਦੇ ਜਦੋਂ ਬਰਕੀਟ ਕਦੋਂ ਆਇਆ ਸੀ ਇਹਨਾਂ ਦੇ ਪਰਿਵਾਰ ਦੇ ਉਹਦਾ ਸੁਣੋ ਬੱਤੇ ਉਹ ਉਹ 7 7-8 ਸਾਲ ਤੋਂ ਇਹਨਾਂ ਦਾ ਵਾਕਫ ਕਰ ਸੀਗਾ 7-8 ਸਾਲ ਤੋਂ ਹੀ ਜਦੋਂ ਇਹਦਾ ਹਸਬੰਡ ਆਪਣੀ ਬੇਟੀ ਨੂੰ ਹਸਪੀਟਲ ਆਪਣੇ ਸਕੂਲ ਛੱਡਣ ਜਾਇਆ ਸੀ ਉਹ ਤੋਂ ਬਾਅਦ ਇਹਨੇ ਮੂੰਹ ਬੰਦ ਕਰਕੇ ਬਾਹਰੋਂ ਦੇਖ ਰਿਆ ਸੀਗਾ ਉਹ ਜਦੋਂ ਬਾਹਰ ਨਿਕਲਿਆ ਇਹ ਗਲੀ ਤੋਂ ਅੱਗੇ ਨਿਕਲ ਗਿਆ ਜਦੋਂ ਉਹ ਚਲਿਆ ਗਿਆ ਤਾਂ ਇਹਨੇ ਮੌਕਾ ਤਾੱਕ ਕੇ ਦਰਵਾਜ਼ਾ ਖੜਕਾਇਆ ਉਹਨੇ ਇਹਨੂੰ ਪੁਰਾਣੀ ਵਾਕਫਿਤ ਹੋਣ ਦੇ ਨਾਂ ਤੇ ਦਰਵਾਜਾ ਖੋਲਿਆ ਤੇ ਇਹਨੇ ਇਸ ਵਾਰ ਦਤ ਨੂੰ ਜਾਂ ਦੇਤਾ ਇੱਕ ਇੱਕ ਆਪਣੇ ਰਾਜਾ ਰਾਜਾ ਸੰਸੀ ਦਾ ਰਾਜਾ ਸੰਸੀ ਅਮਰਸਰ ਹੈ ਜੀ ਇਹਦਾ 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 ਨਾਮ ਵਿੱਕੀ ਹੈ ਪੁੱਤਰ ਕਸ਼ਮੀਰ ਸਿੰਘ ਵਾਸੀ ਰਾਜਾ ਸੰਸੀ ਅਮਰਸਰ ਦਿਹਾਤੀ ਦੇ ਵਿੱਚ ਪੈਂਦਾ ਇਹ 7-8 ਪਾਲਾ 28 ਸਾਲ ਦੀ ਉਮਰ ਆ ਤੇ ਸੈਂਟਰੀ ਦਾ ਕੰਮ ਕਰਦਾ ਇਸ ਦੇ ਨਾਲ ਲੜਾਈ ਝਗੜਾ ਹੋਇਆ ਜੰਡੇ ਦੇ ਚਾਕੂ ਚ ਪਹਿਲੇ ਕੋਈ ਗੱਲਬਾਤ ਹੋਈ ਹੋਈ ਸੀ ਇਹਨਾਂ ਦੀ ਆਪ ਅਸੀਂ ਜੀ ਕੱਲ ਦੇ ਲੱਗੇ ਪਹਿਲਾਂ ਤਾਂ ਸ਼ਾਮ ਤੱਕ ਇਹਨੂੰ ਰਾਤ ਨੂੰ 10-11 ਵਜੇ ਤੱਕ ਰੈਡੈਂਟੀਫਾਈ ਕੀਤਾ ਰੈਡੈਂਟੀਫਾਈ ਕਰਨ ਤੋਂ ਬਾਅਦ ਫਿਰ ਸਵੇਰੇ ਮਾਰਨਿੰਗ ਲੈ ਕੇ ਆਏ ਆ ਸਾਰੀਆਂ ਡਿਟੇਲ ਤੁਸੀਂ ਵਰਕ ਆਊਟ ਕਰਨੀਆਂ ਹੁਸ਼ਿਆਰਪੁਰ ਦਾ ਕਿੱਥੇ ਸੀ ਜਾਈ ਕਿਸੇ ਦੇ ਹਾਈ ਡਾਕਟਰ ਸੀ ਹੁਸ਼ਿਆਰਪੁਰ ਦੇ ਨਾਨਕੇ ਸੀ ਇਹਦੇ ਨਾਨਕਿਆਂ ਕੋਲੋਂ ਉੱਥੋਂ ਇਹ ਘਰ ਤੋਂ ਤੁਰਦਾ ਫਿਰਦਾ ਸੀ ਉੱਥੇ ਸਾਡੀਆਂ ਟੀਮਾਂ ਪਹੁੰਚ ਗਈਆਂ ਸੀਗੀਆਂ ਪਹੁੰਚ ਕੇ ਉਸ ਹਾਵ ਨਾਲ ਸੀ ਇਹਨੂੰ ਉੱਥੋਂ ਲੈ ਕੇ ਆਏ ਪਿਸਟਰ ਦੀ ਗੱਲ ਆਈ ਕਿ ਕਿਸੇ ਦੇ ਜੇ ਚ ਗਿਆ ਸੀ ਤੇ ਘਰ ਦੇ ਨਾਲ ਕੱਢਦੇ ਤਾਂ ਹੋਏ ਕਿ ਪਿਸਟਰ ਦੀ ਗੱਲ ਨਹੀਂ এজ ਆਫ ਨਾਓ ਇਹਦੇ ਦੱਸਣ ਤੇ ਇਹ ਆ ਇਹ ਇਹ ਦੇ ਜੇਲ੍ਹ ਤੇ ਜਾਣ ਕਰਕੇ ਉਸ ਲੇਡੀ ਵੱਲੋਂ ਵੀ ਤੂੰ ਕ੍ਰਿਮੀਨਲ ਬੰਦਾ ਤੂੰ ਮਾੜਾ ਬੰਦਾ ਇਸ ਗੱਲੋਂ ਉਹਨੇ ਇਹਨੂੰ ਕਿਸੇ ਕਾਰਨ ਕਰਕੇ ਹੋ ਸਕਦਾ ਇੱਕ ਪੋਸਿਬਿਲਟੀ ਆ ਉਹਨੇ ਕਿਸੇ ਕਾਰਨ ਕਰਕੇ ਇਹਨੂੰ ਪਰੇ ਕਰਨਾ ਚਾਹਿਆ ਹੋਵੇ ਵੀ ਤੂੰ ਇੱਥੇ ਮੇਰੇ ਘਰ ਚ ਆਵੇਂਗਾ ਜਾਂ ਇੱਥੇ ਆਵੇਂਗਾ ਸਮਥਿੰਗ ਲਾਈਕ 댓 ਬਟ ਨਥਿੰਗ ਇਜ਼ ਕੰਕ੍ਰੀਟ ਇਹ ਵੈਰੀਫਿਕੇਸ਼ਨ ਸਾਡੀਆਂ ਜਾਰੀ ਆ ਇੱਕ ਯਾਸਰਾਈਆਂ ਨੇ ਇਹਦੀ ਇਨਕੈਰੋਗੇਸ਼ਨ ਦੇ ਵਿੱਚ ਸਾਰੀ ਗੱਲ ਗਲ Clear ਹੋ ਗਈ। ਸਰ ਇਹ ਦੋ ਹੀ ਕਰ ਹੋ ਸਕਦੇ ਤੂੰ ਜਾਂ ਤੇ ਰੋਕ ਦੇ ਮਕਸਦ ਨਾਲ ਗਿਆ ਜਾਂ ਕੋਈ ਰਿਲੇਸ਼ਨਸ਼ਿਪ ਦੀ ਗੱਲ ਕੀਤੀ ਹੈ। ਉਹ ਇਸ ਤਰ੍ਹਾਂ ਕਰਨ ਦੇ ਸਾਹਮਣੇ ਆ ਜੀ ਰਾਜ। ਤੁਹਾਡੀਆਂ ਗੱਲਾਂ ਠੀਕ ਆ ਬਟ ਜਿੰਨਾ ਚਿਰ ਅਸੀਂ ਪ੍ਰੋਫੈਸ਼ਨਲ ਬੰਦੇ ਆ ਜਿੰਨਾ ਚਿਰ ਅਸੀਂ ਕੰਕ੍ਰੀਟ ਉਸ ਗੱਲ ਨੂੰ ਵੈਰੀਫਾਈ ਨਹੀਂ ਕਰ ਲੈਂਦੇ ਅਸੀਂ ਕੱਚੀ ਗੱਲ ਤੁਹਾਨੂੰ ਸ਼ੇਅਰ ਨਹੀਂ ਕਰ ਸਕਦੇ। ਸਰ ਇਹ ਚੋਰੀ ਹੋਈ ਹੈ ਜਿੱਦਾਂ ਕਿਹਾ ਜਾ ਰਿਹਾ ਸੀ ਕਿ ਮੋਬਾਈਲ ਵੀ ਚੁੱਕਿਆ ਗਿਆ ਐਕਟਿਵਾ ਵੀ ਚੁੱਕਿਆ ਗਿਆ ਬੰਦੀ ਗੱਲ ਸਾਹਮਣੇ। ਐਕਟਿਵਾ ਦਾ ਲੈ ਕੇ ਭੱਜਣ ਤੇ ਨੇ ਵਰਤਿਆਗਾ ਅਦਰਵਾਈਜ਼ ਉੱਥੇ ਕੋਈ ਚੋਰੀ ਨਹੀਂ ਹੋ ਉਹ ਸਿੰਪਲ ਕਿਸੇ ਗੱਲੋਂ ਇਹਨੇ ਗੁੱਸੇ 'ਚ ਆ ਕੇ ਕਿਚਨ 'ਚੋਂ ਚਾਕੂ ਚਾਕੇ ਉੱਥੇ ਖੜੇ ਪੈਰ ਮਾਰਿਆ ਕਿੰਨੇ ਟਾਈਮ ਨਾਲ ਕਿੰਨੇ ਟਾਈਮ ਕਰੀ ਉਹਦੇ ਘਰ ਜਾਂਦੀ ਕੋਸ਼ਿਸ਼ ਕਰਦਾ ਇਹ ਤਾਂ 5 ਅਗਸਤ ਨੂੰ ਬਾਹਰ ਆਇਆ ਜੀ ਇਹ 23 ਅਗਸਤ ਦੀ ਗੱਲ ਹੋਗੀ ਤੇ ਇਹ 10-15 ਦਿਨ ਦੀ ਗੱਲ ਆ ਤੇ ਇਹ ਕਿੰਨੇ ਵਾਰ ਤੇ ਹੁਣ ਡਿਟੇਲ ਜਿਹੜੀ ਹੌਲੀ-ਹੌਲੀ ਪਤਾ ਲੱਗਦੀ ਕੋਈ ਨਸ਼ੇ ਦਾ ਵੀ ਆ ਕੀ ਸਰ ਨਸ਼ਾ ਕਰਦਾ ਹੋਵੇਗਾ ਤਾਂ ਸਭ ਤੋਂ ਪਹਿਲਾ ਕੇਸ ਕਿਹੜਾ ਜੀ ਯਾਰ ਅੱਜ ਇੱਕ ਹੋ ਜਾਂਦਾ ਜੀ ਸ਼ਾਇਦ ਅਗਲੀ ਮਾਰਨਿੰਗ ਇਹਨਾਂ ਦਾ ਦੂਸਰਾ ਦੂਸਰਾ ਕੇਸ ਕੱਲ ਮਜੀਠਾ ਰੋਡ ਦਾ ਮਜੀਠਾ ਰੋਡ ਥਾਣਾ ਮਜੀਠਾ ਰੋਡ ਦੇ ਵਿੱਚ ਇੱਕ ਚਰਚ ਸੀ ਉਸ ਚਰਚ 'ਚ ਬੇਅਦਵੀ ਦੀ ਵਾਰਦਾਤ ਹੋਈ ਸੀ ਜਿਹਦੇ ਵਿੱਚ ਇੱਕ ਲੇਡੀ ਨੇ ਚਰਚ ਦੇ ਇੰਟੀਰੀਅਰ ਜਿਹੜੇ ਹੈਗੇ ਆ ਉਹਨਾਂ ਦਾ ਏਰੀਆ ਉਹਦੇ ਵਿੱਚੋਂ ਉਹਨਾਂ ਦਾ ਤਿੰਨ ਚੀਜ਼ਾਂ ਜਿਹੜੀਆਂ ਹੈਗੀਆਂ ਸੀਗੀਆਂ ਉਹ ਚੋਰੀ ਕਰਕੇ ਲੈ ਗਈ ਸੀ ਇੱਕ ਸਪ੍ਰਿੰਕਲਰ ਸੀਗਾ ਇੱਕ ਪਾਇਪ ਸੀਗਾ ਤੇ ਇੱਕ ਕ੍ਰੋਸ ਸੀਗਾ ਇਹ ਬਹੁਤ ਉਹਨਾਂ ਦੇ ਧਾਰਮਿਕ ਜਨ ਨੇ ਤੇ ਬੜੇ ਕਮਿਟਿਡ ਓਨਲੀ ਜਿਹੜੇ ਵੈਪਟਾਈਜ਼ਡ ਬੰਦੇ ਆ ਇਹ ਉਹਨਾਂ ਦੇ ਉਹਨਾਂ ਨੂੰ ਦੇਣ ਦੇ ਲਈ ਉੱਥੇ ਪ੍ਰਸ਼ਾਦ ਰੱਖਿਆ ਜਾਂਦਾ ਉਹਨਾਂ ਦਾ ਉੱਥੇ ਆਮ ਬੰਦੇ ਦੀ ਐਂਟਰੀ ਨਹੀਂ ਹੁੰਦੀ ਉਹ ਲੇਡੀ ਇੱਕ ਗੱਲ 9 10 ਵਜੇ ਉੱਥੇ ਐਂਟਰ ਕਰਕੇ ਉਹ ਸਾਰਾ ਕੁਝ ਉਥੋਂ ਉਹ ਚੋਰੀ ਕਰਕੇ ਲੈ ਗਈ ਸੀ ਉਹ ਵੀ ਪੁਲਿਸ ਨੇ ਸੀਸੀਟੀਵੀ ਦੀ ਮਦਦ ਦੇ ਨਾਲ ਇਤੋਂ ਉਹਦੀ ਪੜਤਾਲ ਕੀਤੀ ਤੇ ਉਹ ਫਦੇਗੜ ਚੂੜੀਆਂ ਉਥੋਂ ਉਹ ਲੇਡੀ ਨੂੰ ਜਾ ਕੇ ਅਰੈਸਟ ਕੀਤਾ ਤੇ ਜਿਹੜਾ ਵੀ ਚੋਰੀ ਹੋਇਆ ਸਮਾਨ ਸੀਗਾ ਉਹ ਰਿਕਵਰ ਕੀਤਾ ਜਿਹੜਾ ਕ੍ਰਿਸਚੀਅਨ ਭਾਈਚਾਰਾ ਬਿਸ਼ਪ ਸਾਹਿਬ ਆ ਉਹ ਵੀ ਆਏ ਸੀ ਦੇ ਵਰ ਵੈਰੀ ਐਪਰੀਸ਼ੀਏਟਿਵ ਵੀ ਪੁਲਿਸ ਨੇ ਸਾਡਾ ਜਿਹੜਾ ਇਹ ਵੈਦਵੀ ਦਾ ਕੇਸ ਸੀ ਬਹੁਤ ਜਲਦੀ ਟਰੇਸ ਹੋ ਗਿਆ ਤੇ ਇਸ ਤਰੀਕੇ ਨਾਲ ਜਿਹੜੀਆਂ ਉਹ ਲੋਕਾਂ ਦੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਸੀ ਉਹਨਾਂ ਦਾ ਕੁਝ ਹੱਦ ਤੱਕ ਆ ਜਿਹੜੀ ਉਹ ਪਰਭਾਈ ਹੋ ਗਈ ਆ ਇਹ ਔਰਤ ਗੁਰਦਾਸਪੁਰ ਦੀ ਰਹਿਣ ਵਾਲੀ ਆ ਇਹਦਾ ਇਹ Oman ਦੇ ਵਿੱਚ ਰਹਿੰਦੀ ਸੀ ਉਮਾਨ ਦੀ ਇਹ ਐਨਆਰਆਈ ਬਾ ਉਥੋਂ ਦੀ ਰੈਜ਼ੀਡੈਂਟ ਬਣੀ ਹੋਈ ਆ ਉਥੋਂ ਦਾ ਇਹਦਾ ਪਾਸਪੋਰਟ ਆ ਉਥੋਂ ਦੀ ਦੀ ਆਈਡੀ ਕਾਰਡ ਆ ਪਰ ਜਿਆਦਾ ਤੌਰ ਤੇ ਇਨੀਸ਼ੀਅਲੀ ਹਲੇ ਕੋਈ ਅਜੇ ਕੋਈ ਸਾਨੂੰ ਅਜੇ ਨਹੀਂ ਗੱਲ ਕਿ ਨਜਾਨਬੁੱਝ ਕੇ ਕੀਤੀ ਹੋਵੇ ਇਨੀਸ਼ੀਅਲੀ ਇਹ ਦੇਖਣ ਤੇ ਜਾਪਦਾ ਮੋਟੇ ਤੌਰ ਤੇ ਵੀ ਸ਼ਾਇਦ ਮੈਂਟਲ ਡਿਸਟਰਬਸੇ ਤੋਂ ਫੋਟੇ ਘਟ ਜੁੜਿਆਂ ਤੋਂ ਬਸਤੇ ਆਈ ਸੀ ਬਸ ਤੋਂ ਹੀ ਵਾਪਸ ਗਈ ਸੀ ਸਾਡੀ ਟੀਮ ਜਿਹਦੇ ਚ ਸਾਰੇ ਜਿਹੜੇ ਐਸਐਚਓ ਮਜੀਠਾ ਏਸੀਪੀ ਮਨਿੰਦਰ ਸਿੰਘ ਤੇ एडीसी ਵੀ ਮਨੀਉ ਰਾਣਾ ਜੀ ਸੀਆਈਏ ਸਟਾਫ ਇਹਨਾਂ ਨੇ ਵੀ ਅਣਤਕ ਮਿਹਨਤ ਕਰਕੇ ਉਹ ਸਾਰੀ ਫੂਟੇਜ ਨੂੰ ਘੰਗੋਲਦੇ ਹੋਏ ਕੰਡਕਟਰਾਂ ਤੱਕ ਪਹੁੰਚ ਕਰਕੇ ਕੰਡਕਟਰਾਂ ਤੋਂ ਹੀ ਪੁੱਛ ਕੇ ਵੀ ਇਦਾਂ ਦੀ ਕੋਈ ਲੇਡੀ ਤੁਹਾਡੀ ਬੱਸ 'ਚ ਆਈ ਆ ਫਿਰ ਉਥੋਂ ਮੌਕੇ ਤੋਂ ਜਾ ਕੇ ਜਿੱਥੋਂ ਹਾਲਾਂਕਿ ਰਹਿੈਸ਼ੀ ਗੁਰਦਾਸਪੁਰ ਦੀ ਸੀ ਫਰਦੀ ਫਤੇਗੜ ਜੁੜੀਆਂ ਸੀ ਉਥੋਂ ਇਹ ਵੀ 24 ਘੰਟੇ ਦੇ ਵਿੱਚ ਜਿਹੜਾ ਇੱਕ ਚਰਚ ਨੂੰ ਜਿਹੜਾ ਵੇਅਦਵੀ ਦਾ ਮਸਲਾ ਸੀਗਾ ਉਹ ਅਮਰਸਰ ਪੁਲਿਸ ਕਮਿਸ਼ਨਰ ਨੇ ਸੋਲਵ ਕਰਕੇ ਤੇ ਉਹ ਇੱਕ ਕਾਮਯਾਬੀ ਹਸਲੀ